ਇਲਾਕਿਆਂ ਦੇ ਵਿੱਚ ਦੋ ਦੋ ਜਿਹੜੇ ਬੁਲਾਰੇ ਹੈ, ਉਹ ਆਪੋ ਆਪਣੀਆਂ ਜਿਹੜੀਆਂ ਸਮੱਸਿਆਵਾਂ ਜਾਂ ਆਪਣੇ ਵਧਾਈ ਦੇ ਪਾਤਰ ਪੰਚਾਇਤਾਂ ਉਹ ਲੈ ਕੇ ਆਏ ਹੈ, ਉਹ ਬੋਲਣਗੇ। ਸਾਰਿਆਂ ਤੋਂ ਪਹਿਲਾਂ ਮੈਂ ਗੋਨੀਆਣਾ ਤੋਂ ਸਾਡੇ ਅਵਤਾਰ ਸਿੰਘ ਜੀ ਸਰਪੰਚ, ਜੋ ਕਿ ਜਾਟ ਮਹਾਸਭਾ ਦੇ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਉਹ ਆ ਕੇ ਸੰਬੋਧਨ ਕਰਨਗੇ। ਸਰਦਾਰ ਅਵਤਾਰ ਸਿੰਘ ਜੀ ਸਰਪੰਚ।
ਸਤਿਕਾਰਯੋਗ ਆਪਣੇ ਇਸ ਹਲਕੇ ਤੋਂ ਆਪਣੇ MLA Sardar Pritam Singh ji Kotbhai, ਸਾਰੇ ਹੀ ਵਿਧਾਨ ਸਭਾ ਹਲਕਾ ਭੁੱਚੋ ਤੋਂ ਜਿੱਤੇ ਹੋਏ ਸਾਡੇ ਸਤਿਕਾਰਯੋਗ ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਔਰ ਸਾਰੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਹੱਥ ਜੋੜ ਕੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਸਾਰੇ ਇਲੈਕਸ਼ਨ ਜਿੱਤਣ ਤੋਂ ਬਾਅਦ ਇੱਥੇ ਅੱਜ ਇਕੱਠੇ ਹੋਏ ਹਾਂ, ਕਿਉਂਕਿ 11 ਤਰੀਕ ਨੂੰ ਤੁਹਾਡਾ ਸਾਰਿਆਂ ਦਾ ਸਹੁੰ ਚੁੱਕ ਸਮਾਰੋਹ ਹੈ, ਜਿਹੜਾ ਕਾਨੂੰਨੀ ਤੌਰ ਤੇ ਕਿਸੇ ਵੀ ਚੁਣੇ ਹੋਏ ਬੰਦੇ ਵਾਸਤੇ ਸੰਵਿਧਾਨ ਦੀ ਸਹੁੰ ਚੱਕ ਕੇ, ਬੇਸ਼ੱਕ ਦੀ ਲੋਕਾਂ ਨੇ ਤੁਹਾਨੂੰ ਬਹੁਤ ਸਹਿਯੋਗ ਦਿੱਤਾ, ਤੁਹਾਨੂੰ ਚੁਣਿਆ ਵੋਟਾਂ ਦੇ ਨਾਲ, ਤਾਂ ਇੱਕ ਕਾਨੂੰਨੀ ਪ੍ਰਕਿਰਿਆ ਹੈ ਕਿ ਤੁਹਾਨੂੰ ਉਹਦੇ ਸੰਵਿਧਾਨ ਦੀ ਸਹੁੰ ਚੱਕੀ ਜਾਣੀ ਹੈ ਕਿ ਅਸੀਂ ਲੋਕਾਂ ਦੇ ਤਨ ਮਨ ਧਨ ਦੇ ਨਾਲ ਔਰ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ। ਉਸ ਰਸਮ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ MLA ਸਾਹਿਬ ਦਾ, ਇਹਨਾਂ ਨੇ ਸਮਾਂ ਕੱਢ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਹੈ। ਅੱਜ ਦਾ ਇੱਥੇ ਆਉਣ ਦਾ ਕਾਰਨ ਇਹੀ ਹੈ ਕਿ ਆਪਾਂ ਇੱਕ ਤਾਂ ਕਿਉਂਕਿ ਸਾਰੇ ਬੰਦੇ ਸਿਸਟਮ ਦੇ ਵਿੱਚ ਆਉਂਦੇ ਜਾਂਦੇ ਨਹੀਂ, ਤੋਰਾ ਫੇਰਾ ਘੱਟ ਕਰਦੇ ਐ, ਨਵੇਂ ਬੰਦਿਆਂ ਨੂੰ ਬਹੁਤ ਮੌਕਾ ਮਿਲਿਆ। ਤਕਰੀਬਨ ਨਵੇਂ ਬੰਦਿਆਂ ਨੂੰ ਲੋਕਾਂ ਨੇ ਚੁਣ ਕੇ ਮੌਕਾ ਦਿੱਤਾ ਹੈ, ਪੜ੍ਹੇ ਲਿਖਿਆਂ ਨੂੰ, ਜਿਨ੍ਹਾਂ ਨੂੰ ਉਮੀਦ ਹੈ ਲੋਕਾਂ ਨੂੰ ਕਿ ਸਾਡੇ ਕੰਮ ਕਰਨਗੇ, ਤਾਂ ਉਹਨਾਂ ਨੂੰ ਕਈ ਵਾਰੀ ਜਾਣ ਪਛਾਣ ਨਹੀਂ ਹੁੰਦੀ ਸਿਸਟਮ ਦੀ। ਇਸ ਕਰਕੇ ਇਹ ਜ਼ਰੂਰੀ ਸੀਗਾ ਕਿ ਤੁਹਾਨੂੰ ਸੱਦ ਕੇ MLA ਸਾਹਿਬ ਨਾਲ ਵੀ ਮਿਲਿਆ ਜਾਵੇ ਤੇ ਬਾਕੀ ਵੀ ਨਾਲ ਦੇ ਸਾਥੀ ਮੈਂਬਰ ਸਰਪੰਚ, ਨਾਲ ਦੇ ਪਿੰਡਾਂ ਦੇ ਸਾਰੇ ਹਲਕੇ ਦੇ ਮੋਹਤਬਰ ਬੰਦੇ ਇੱਕ ਦੂਜੇ ਨੂੰ ਬਾਈ ਫੇਸ ਜਾਣਨ ਲੱਗ ਜਾਂਦੇ ਐ, ਬਾਈ ਫੇਸ ਜਾਣ ਪਹਿਚਾਣ ਹੋ ਜਾਂਦੀ ਹੈ, ਮੀਟਿੰਗ ਦੇ ਵਿੱਚ ਆਉਣੇ ਐ ਤੇ 100 ਗੱਲਾਂ ਬਾਤਾਂ ਦਾ ਪਤਾ ਲੱਗਦਾ ਹੈ। ਇਹ ਬਹੁਤ ਜ਼ਰੂਰੀ ਸੀ। ਮੈਂ ਇਸ ਗੱਲ ਤੇ MLA ਸਾਹਿਬ ਦਾ ਧੰਨਵਾਦ ਕਰਦਾ ਹਾਂ, ਉਹਨਾਂ ਦੇ ਕਹਿਣ ਤੇ, ਔਰ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਐਡਾ ਵਧੀਆ ਸਾਰਾ ਪ੍ਰਬੰਧ ਕੀਤਾ ਤੁਹਾਡਾ ਇੱਥੇ ਬੈਠਣ ਦਾ, ਚਾਹ ਪਾਣੀ ਦਾ। ਔਰ ਤੁਹਾਡਾ ਵੀ ਧੰਨਵਾਦ ਹੈ ਕਿ ਤੁਸੀਂ ਇੱਕ ਛੋਟੇ ਜਿਹੇ ਸੁਨੇਹੇ ਦੇ ਉੱਤੇ ਸਾਰੇ ਬੰਦੇ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੋ ਅੱਜ ਦਾ ਇੱਥੇ ਇਕੱਠੇ ਹੋਣ ਦਾ ਮਤਲਬ ਹੈ ਉਹ ਇਹ ਹੈ ਕਿ ਤੁਸੀਂ ਭਾਗਾਂ ਵਾਲੇ ਹੋ ਜਿਨ੍ਹਾਂ ਨੂੰ ਲੋਕਾਂ ਨੇ ਮੌਕਾ ਦਿੱਤਾ ਹੈ ਪਿੰਡ ਦੀ ਸੇਵਾ ਕਰਨ ਦਾ।
ਬੇਸ਼ੱਕ ਦੀ ਸਿਆਸੀ ਤੌਰ ਤੇ ਅਸੀਂ ਬਹੁਤ ਵਾਰੀ ਇਲੈਕਸ਼ਨ ਸਿਆਸਤ ਕਰਕੇ, ਆਪਦੀ ਪਾਰਟੀ ਕਰਕੇ ਜਾਂ ਆਪਦੇ ਮੁਹੱਲੇ ਕਰਕੇ ਸਾਨੂੰ ਲੜਨਾ ਪੈ ਜਾਂਦਾ ਹੈ, ਪਰ ਮੈਂ ਕਹਿੰਦਾ ਵੀ ਨਹੀਂ, ਇੱਕ ਇਹ ਸੇਵਾ ਹੈ ਬਹੁਤ ਵੱਡੀ ਜਿਹੜੀ ਵਿਰਲਿਆਂ ਵਿਰਲੇ ਨੂੰ ਮਿਲਦੀ ਹੈ। ਇਹਦੇ ਵਿੱਚ ਕਈ ਵਾਰੀ ਸਿਆਸੀ ਵਿਰੋਧ ਹੋਣ ਦੇ ਬਹੁਤ ਕਾਬਲ ਬੰਦੇ ਵੀ ਇਲੈਕਸ਼ਨ ਤੋਂ ਰਹਿ ਜਾਂਦੇ ਆ। ਅੱਜ ਹਾਲਾਤ ਇਹੋ ਜਿਹੇ ਬਣੇ ਹੈ ਕਿ ਕਿਸੇ ਮਾਂ ਨੂੰ ਆਪਦੇ ਪੁੱਤ ਤੇ ਭਰੋਸਾ ਨਹੀਂ, ਪਿਓ ਨੂੰ ਆਪਦੇ ਬੱਚਿਆਂ ਤੇ ਭਰੋਸਾ ਨਹੀਂ, ਕੋਈ ਭੈਣ ਭਰਾ ਅਸੀਂ ਇੱਕ ਦੂਜੇ ਤੇ ਕਿਸੇ ਵਿਸ਼ਵਾਸ ਨਹੀਂ ਕਰਦੇ। ਔਰ ਤੁਹਾਡੇ ਤੇ ਲੋਕਾਂ ਨੇ ਐਡਾ ਵੱਡਾ ਵਿਸ਼ਵਾਸ ਕੀਤਾ ਹੈ। ਵੋਟ ਪਾਉਣੀ ਕੋਈ ਛੋਟੀ ਗੱਲ ਨਹੀਂ, ਜੇ ਤੁਹਾਨੂੰ ਕਿਸੇ ਨੇ ਵੋਟਾਂ ਪਾਈਆਂ ਤਾਂ ਉਹਦੇ ਪਿੱਛੇ ਬਹੁਤ ਵੱਡਾ ਕਾਰਨ ਹੈ। ਅਸੀਂ ਉਸ ਵੋਟ ਦਾ ਮੁੱਲ ਮੋੜਨਾ ਹੈ। ਇਹ ਇੱਕ ਬਹੁਤ ਵੱਡਾ ਸੰਗਠਨ ਹੈ। ਬੇਸ਼ੱਕ ਤੁਹਾਡਾ ਆਪਦਾ ਪਿੰਡਾਂ ਦੇ ਵਿੱਚ ਬਹੁਤ ਪਿਆਰ ਹੈ, ਪਿੰਡਾਂ ਦੇ ਲੋਕਾਂ ਦੇ ਤੁਸੀਂ ਕੰਮ ਆਉਂਦੇ ਹੋ ਤਾਂ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ, ਪਰ ਤੁਹਾਡੇ ਪਿੱਛੇ ਇੱਕ ਬਹੁਤ ਵੱਡੀ ਜਥੇਬੰਦੀ ਵੀ ਖੜੀ ਹੈ ਜਿਹਦੇ ਕਰਕੇ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ। ਜਿਸ ਤਰ੍ਹਾਂ
ਸਾਡੇ ਸਾਬਕਾ ਯੂਥ ਪ੍ਰਧਾਨ ਉਹ ਆ ਕੇ ਸਾਡੀਆਂ ਨਵੀਆਂ ਪੰਚਾਇਤਾਂ ਦਾ ਸੰਬੋਧਨ ਕਰਨਗੇ। ਲੱਖਾ ਜੀ।
ਸਟੇਜ ਤੇ ਬਿਰਾਜਮਾਨ ਸਾਡੇ ਪਰਮ ਸਤਿਕਾਰਯੋਗ ਇਸ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਪ੍ਰੀਤਮ ਸਿੰਘ ਜੀ ਕੋਟਭਾਈ ਸਾਹਿਬ, ਉਹਨਾਂ ਦੇ ਹੋਣਹਾਰ ਸੁਪੁੱਤਰ ਐਡਵੋਕੇਟ ਰੁਪਿੰਦਰਪਾਲ ਸਿੰਘ ਕੋਟਭਾਈ ਸਾਹਿਬ, ਸਟੇਜ ਤੇ ਬਿਰਾਜਮਾਨ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅਤੇ ਵੱਖ-ਵੱਖ ਪਿੰਡਾਂ ਤੋਂ ਜਿੱਤ ਕੇ ਆਏ ਹੋਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਸਾਰੇ ਹੀ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਸੀਨੀਅਰ ਆਗੂ ਸਾਹਿਬਾਨ, ਮਾਤਾਵਾਂ, ਭੈਣਾਂ, ਸਭ ਨੂੰ ਫਤਿਹ ਅਰਜ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਪਹਿਲਾਂ ਅਵਤਾਰ ਜੀ ਨੇ ਬੜੇ ਵਿਸਤਾਰ ਦੇ ਵਿੱਚ ਸਾਰਾ ਕੁਝ ਦੱਸ ਦਿੱਤਾ, ਮੈਂ ਸਮਾਂ ਜ਼ਿਆਦਾ ਨਹੀਂ ਲੈਣਾ ਕਿਉਂਕਿ ਉਸ ਤੋਂ ਬਾਅਦ ਕਾਫੀ ਸੀਨੀਅਰ ਆਗੂ ਸਾਹਿਬਾਨਾਂ ਨੇ ਬੋਲਣਾ, ਐਮਐਲਏ ਸਾਹਿਬ ਨੇ ਵੀ ਬੋਲਣਾ ਹੈ। ਮੈਂ ਤਾਂ ਸਿਰਫ ਅੱਜ ਜੋ ਜਿੱਤੇ ਹੋਏ ਸਰਪੰਚ ਸਾਹਿਬਾਨ ਨੇ, ਪੰਚ ਸਾਹਿਬਾਨ ਨੇ, ਉਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹੋਇਆ ਵਧਾਈ ਦਿੰਦਾ।
ਸਾਡੇ ਭੁੱਚੋ ਹਲਕਾ ਵਿਧਾਨ ਸਭਾ ਦੇ ਐਮਐਲਏ ਸਾਹਿਬਾਨ ਸਰਦਾਰ ਪ੍ਰੀਤਮ ਸਿੰਘ ਕੋਟਭਾਈ ਜੀ ਔਰ ਉਹਨਾਂ ਦੇ ਬੇਟੇ ਰੁਪਿੰਦਰ ਜੀ, ਅੱਜ ਦਾ ਜੋ ਮਕਸਦ ਸੀ, ਐਮਐਲਏ ਸਾਹਿਬ ਨੇ ਸੋਚਿਆ ਕਿ ਨਵੀਆਂ ਸਰਪੰਚ ਔਰ ਪੰਚ ਆਪਾਂ ਇਹਨਾਂ ਨੂੰ ਇਕੱਠੇ ਕਰਕੇ ਇਹਨਾਂ ਨੂੰ ਵਧਾਈ ਦਿੱਤੀ ਜਾਵੇ ਔਰ ਜੋ ਇਹਨਾਂ ਕੋਲੇ ਤਾਕਤ ਹੈ ਉਹ ਦਿੱਤੀਆਂ ਜਾਣ ਔਰ ਦੱਸਿਆ ਜਾਵੇ ਕਿ ਤੁਹਾਡੇ ਪੰਚ ਔਰ ਸਰਪੰਚ ਦੀਆਂ ਕੀ ਪਾਵਰਾਂ ਹੁੰਦੀਆਂ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ, ਸਰਪੰਚ, ਪੰਚ, ਸਰਕਾਰ ਚਲਾਉਣ ਦਾ ਜਿਹੜਾ ਮਕਸਦ ਇੱਥੋਂ ਸ਼ੁਰੂ ਹੁੰਦਾ। ਔਰ ਜਦੋਂ ਸਰਪੰਚ ਔਰ ਪੰਚ ਸਰਕਾਰ ਦੇ ਬਣ ਜਾਂਦੇ ਨੇ ਔਰ ਜਿਹੜੇ ਸਾਡੇ ਲਾਂਭੇ ਨੇ ਕਿ ਸਾਡੇ ਪਿੰਡ ਦੇ ਵਿੱਚ ਆਹ ਕੰਮ ਨਹੀਂ ਹੋਇਆ, ਉਹ ਕਾਰਨ ਕੀ ਸੀ ਕਿ ਸਰਪੰਚ ਵਿਰੋਧੀ ਧਿਰ ਦੇ ਸੀ, ਐਮਐਲਏ ਦੀ ਆਸ਼ੀਰਵਾਦ ਸਦਕਾ ਔਰ ਆਪਾਂ ਨੂੰ ਸਰਪੰਚ ਔਰ ਪੰਚ 10 ਸਾਲ ਤੋਂ ਬਾਅਦ ਮੌਕਾ ਮਿਲਿਆ। ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰਗਾ ਕਿ ਤੁਹਾਡਾ ਕੋਈ ਵੀ ਕੰਮ ਹੈ ਸਾਂਝਾ, ਐਮਐਲਏ ਸਾਹਿਬ ਨੂੰ ਲਿਆ ਕੇ ਦਿਓ ਔਰ ਸਭ ਤੋਂ ਪਹਿਲਾਂ ਤੁਹਾਡੇ ਪਿੰਡਾਂ ਦੇ ਕੰਮ ਆਪਾਂ ਕਰਾਂਗੇ।
ਸਤਿਕਾਰਯੋਗ ਹਲਕਾ ਭੁੱਚੋ ਤੋਂ ਐਮਐਲਏ ਸਾਹਿਬ ਸਰਦਾਰ ਪ੍ਰੀਤਮ ਸਿੰਘ ਕੋਟਭਾਈ ਸਾਹਿਬ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਔਰ ਸਾਡੇ ਬਹੁਤ ਸਤਿਕਾਰਯੋਗ ਨਵੀਆਂ ਚੁਣੀਆਂ ਪੰਚਾਇਤਾਂ, ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੈਂ ਸਮੁੱਚੀਆਂ ਪੰਚਾਇਤਾਂ ਨੂੰ ਭੁੱਚੋ ਹਲਕੇ ਤੋਂ ਜਿੰਨੇ ਵੀ ਇੱਥੇ ਪਹੁੰਚੇ ਹੋ, ਆਪਣੀ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਪਹੁੰਚਣ ਤੇ ਹਾਰਦਿਕ ਸਵਾਗਤ ਕਰਦਾ ਔਰ ਨਾਲ ਹੀ ਸਾਰਿਆਂ ਨੂੰ ਵਧਾਈ ਦਿੰਦਾ।
ਸਾਡੇ ਇਸ ਹਲਕੇ ਦੇ ਵਿਧਾਇਕ ਸਰਦਾਰ ਪ੍ਰੀਤਮ ਸਿੰਘ ਜੀ ਕੋਟਭਾਈ ਸਾਹਿਬ ਤੇ ਉਹਨਾਂ ਦੇ ਹੋਣਹਾਰ ਸੁਪੁੱਤਰ ਰੁਪਿੰਦਰ ਕੋਟਭਾਈ ਜੀ ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਰਦੂਲ ਸਿੰਘ ਜੀ ਗੋਬਿੰਦਪੁਰਾ ਤੇ ਜਗਸੀਰ ਸਿੰਘ ਜੀ ਸਰਪੰਚ ਨਾਥਪੁਰਾ, ਹੋਰ ਮੇਰੇ ਸਾਰੇ ਹੀ ਜਿੰਨੇ ਸਰਪੰਚ, ਪੰਚ, ਕਾਂਗਰਸ ਪਾਰਟੀ ਦੇ ਅਹੁਦੇਦਾਰ, ਪੱਤਰਕਾਰ ਸਾਹਿਬਾਨ, ਅਫਸਰ ਸਾਹਿਬਾਨ, ਅੱਜ ਇੱਥੇ ਐਮਐਲਏ ਸਾਹਿਬ ਬੰਨੀਓ ਜੋ ਸਾਰੇ ਹਲਕੇ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ ਉਸ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਹੋ। ਇਹ ਪ੍ਰਮਾਤਮਾ ਦੀ ਬਖਸ਼ਿਸ਼, ਸਰਪੰਚ ਬਣਨਾ ਕੋਈ ਛੋਟੀ ਗੱਲ ਨਹੀਂ। ਸਰਪੰਚ ਬਣ ਕੇ ਲੋਕਾਂ 'ਚ ਵਿਚਰਨਾ, ਲੋਕਾਂ ਦੇ ਮਸਲੇ ਲੈ ਕੇ ਜਾਣੇ ਤੇ ਲੋਕਾਂ ਨੂੰ ਸਹੀ ਸੇਧ ਦੇਣੀ, ਇਹ ਸਰਪੰਚ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੋ ਜਾਂਦੀ ਹੈ। ਤੇ ਨਹੀਂ 5 ਸਾਲ ਕੋਈ ਬਾਹਲੇ ਦੂਰ ਨਹੀਂ ਹੁੰਦੇ, ਕੁੰਭ ਦਾ ਮੇਲਾ ਨਹੀਂ ਹੁੰਦਾ ਤੇ ਲੋਕ ਉਹ ਸਾਰਾ ਕੁਝ ਲੈ ਕੇ ਤਿਆਰ ਹੁੰਦੇ ਆ। ਜੇ ਕਿਸੇ ਦੇ ਖਿਲਾਫ ਕੋਈ ਗਲਤ ਸ਼ਬਦ ਵਰਤਿਆ ਗਿਆ ਹੋਵੇ, ਮੈਂ ਮਾਫੀ ਚਾਹੁੰਦਾ। ਮੈਂ ਸਾਰੀਆਂ ਪੰਚਾਇਤਾਂ ਦਾ, ਐਮਐਲਏ ਸਾਹਿਬ ਦਾ, ਸਮੁੱਚੀ ਕਾਂਗਰਸ ਪਾਰਟੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਐਮਐਲਏ ਸਾਹਿਬ ਨੂੰ ਇੱਕੋ ਹੀ ਬੇਨਤੀ ਕਰਦਾ ਹਾਂ ਕਿ ਇਹਨਾਂ ਸਰਪੰਚਾਂ ਦੀ ਜਿਹੜੀ ਪੱਗ ਹੈ ਉਹਨੂੰ ਆਪਾਂ ਅਫਸਰਸ਼ਾਹੀ ਦੇ ਵਿੱਚ ਵੀ ਹੋਰ ਉੱਚਾ ਕਰੀਏ, ਇਹਨਾਂ ਨੂੰ ਬਣਦਾ ਮਾਣ ਤੇ ਸਤਿਕਾਰ ਦਿਵਾਉਣ ਦੇ ਵਿੱਚ ਪੂਰਾ ਹੰਭਲਾ ਮਾਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਮਐਲਏ ਸਾਹਿਬ ਸਰਦਾਰ ਪ੍ਰੀਤਮ ਸਿੰਘ ਕੋਟਭਾਈ, ਸਟੇਜ ਤੇ ਬਿਰਾਜਮਾਨ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਸੀਨੀਅਰ ਕਾਂਗਰਸੀ ਆਗੂ, ਬਲਾਕ ਸੰਮਤੀ ਮੈਂਬਰ ਤੇ ਭੁੱਚੋ ਹਲਕੇ ਦੇ ਜੋ ਸਾਰੇ ਸੀਨੀਅਰ ਕਾਂਗਰਸੀ ਆਗੂ ਤੇ ਜੋ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਲਾਕ ਨਥਾਣਾ ਦੀ ਖੁਸ਼ਕਿਸਮਤੀ ਆ ਕਿ 72 ਤੇ ਜਿੰਨੇ ਆਪਣੀਆਂ ਪੰਚਾਇਤਾਂ ਸਾਰੇ ਆਪਣੇ ਹਲਕਾ ਭੁੱਚੋ ਦੀਆਂ ਉਹ ਇੱਥੇ ਪਹੁੰਚੀਆਂ। ਅਸੀਂ ਸਾਰੀਆਂ ਹੀ ਨਵੀਆਂ ਬਣੀਆਂ ਪੰਚਾਇਤਾਂ ਨੂੰ ਤੇ ਸੀਨੀਅਰ ਕਾਂਗਰਸੀ ਆਗੂ ਜੋ ਵੀ ਇੱਥੇ ਆਏ ਆ, ਇੱਕ ਸੱਦੇ ਤੇ ਐਮਐਲਏ ਸਾਹਿਬ ਨੇ ਅੱਜ ਟੀ ਪਾਰਟੀ ਰੱਖੀ ਸੀ ਇਹਨਾਂ ਲਈ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ।
ਇਸ ਵਧਾਈ ਸਮਾਰੋਹ ਦੇ ਵਿੱਚ ਸਟੇਜ ਤੇ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰੀਤਮ ਸਿੰਘ ਜੀ ਕੋਟਭਾਈ, ਐਮਐਲਏ ਹਲਕਾ ਭੁੱਚੋ, ਤੇ ਉਹਨਾਂ ਦੇ ਨਾਲ ਸਟੇਜ ਤੇ ਹੋਰ ਵਿਰਾਜਮਾਨ ਬਹੁਤ ਹੀ ਮਹਾਨ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਬੈਠੇ ਹੋਏ ਵੱਖ-ਵੱਖ ਪਿੰਡਾਂ ਤੋਂ ਪੰਚ ਸਰਪੰਚ ਸਾਹਿਬ, ਸਾਰੇ ਹੀ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਹੀ ਜੋ ਮੈਂਬਰ ਜਾਂ ਆਪਣਾ ਸਰਪੰਚ ਪੰਚ ਚੁਣ ਕੇ ਆਏ ਉਹਨਾਂ ਨੂੰ ਵਧਾਈ ਦਿੰਦਾ ਹਾਂ।
ਸਾਡੇ ਐਮਐਲਏ ਸਾਹਿਬ ਕੋਟਭਾਈ ਜੀ, ਬਲਾਕ ਸੰਮਤੀ ਦੇ ਮੈਂਬਰ ਸਾਰੇ ਅਵਤਾਰ ਸਿੰਘ ਜੀ, ਬਚਿੱਤਰ ਸਿੰਘ ਜੀ, ਕਲਿਆਣ ਸੁੱਕਾ ਤੇ ਸਾਰੀਆਂ ਪੰਚਾਇਤਾਂ, ਖਾਸ ਕਰਕੇ ਬੀਬੀਆਂ ਜਿਨ੍ਹਾਂ ਨੂੰ ਕਿ ਇੱਥੇ 50% ਦਾ ਕੋਟਾ ਦੇ ਕੇ ਬਿਰਾਜਮਾਨ ਕੀਤਾ ਗਿਆ ਹੈ ਤੇ ਐਮਐਲਏ ਸਾਹਿਬ ਨੇ ਅੱਜ ਸਭ ਤੋਂ ਪਹਿਲਾਂ ਇਹਨਾਂ ਨੂੰ ਪਹਿਲੀਆਂ ਸੀਟਾਂ ਤੇ ਦਿੱਤਾ। ਪਰ ਇਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਐਮਐਲਏ ਸਾਹਿਬ ਨੇ ਇਹਨਾਂ ਨੂੰ ਇੰਨਾ ਮਤਲਬ ਅੱਗੇ ਰੱਖਿਆ ਤੇ ਇਹ ਵੀ ਇਹਨਾਂ ਨੂੰ ਆਪਦੇ ਪਿੰਡਾਂ ਦੀ ਜਿਹੜੀ ਹੈ ਕੰਮ ਹੈ ਵਧੀਆ ਸਾਫ਼ ਸੁਥਰੇ ਕਰਕੇ ਤੇ ਇਹਨਾਂ ਦਾ ਮਾਣ ਵਧਾਉਣ, ਤਾਂ ਕਿ ਅਸੀਂ ਦੱਸ ਸਕੀਏ ਵੀ ਬੰਦੇ ਤਾਂ ਸਾਰੇ ਕੰਮ ਕਰ ਲੈਂਦੇ ਨੇ, ਲੇਡੀਜ਼ ਕਿਉਂ ਨਹੀਂ ਕਰ ਸਕਦੀਆਂ? ਸਾਰੇ ਕੰਮ ਇਹਨਾਂ ਨੂੰ ਆਪਣੇ ਆਪ ਕਰਨੇ ਚਾਹੀਦੇ ਆ। ਜਦੋਂ ਕਦੇ ਮਤਲਬ ਅਸੀਂ ਸੱਦਿਆਂਗੇ ਵੀ ਭਾਈ ਮੀਟਿੰਗ ਰੱਖੀ ਹੈ, ਕਹਿਣਗੀਆਂ ਵੀ ਸਾਡੇ ਘਰ ਵਾਲਾ ਆਊਗਾ ਜੀ, ਆਪ ਆਉਣ, ਸਾਰੇ ਆਪਣੀ ਆਪਣੀ ਸਮੱਸਿਆ ਦੱਸਣ ਤੇ ਪਿੰਡ ਵਾਲਿਆਂ ਨੂੰ ਸਾਰਾ ਕੁਝ ਕਰਕੇ ਦਿਖਾਉਣ। ਜਦੋਂ ਇਹਨਾਂ ਨੂੰ ਅਧਿਕਾਰ ਇੰਨੇ ਦਿੱਤੇ ਆ ਤੇ ਫਿਰ ਇਹਨਾਂ ਨੂੰ ਆਪਣੇ ਆਪ ਕੰਮ ਕਰਕੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ ਹੈ। ਬਾਕੀ ਮੈਂ ਐਮਐਲਏ ਸਾਹਿਬ ਨੂੰ ਕਹਿੰਦੀ ਹਾਂ ਵੀ ਇੱਕ ਸਾਡੀ ਡਿਸਪੈਂਸਰੀ, ਬਾਕੀ ਦਾ ਅਸੀਂ ਇਹਨਾਂ ਨੂੰ ਮੈਨੀਫੈਸਟੋ ਦੇਵਾਂਗੇ ਆਪਦਾ। ਇੱਕ ਡਿਸਪੈਂਸਰੀ ਹੈ ਸਾਡੀ ਜੋ ਕਿ 10 ਸਾਲ ਤੋਂ ਅਸੀਂ ਭੁਗਤ ਰਹੇ ਹਾਂ। ਪਹਿਲਾਂ ਮੈਂ 5 ਸਾਲ ਸਰਪੰਚੀ ਕਰਕੇ ਅਕਾਲੀ ਸਰਕਾਰ ਦੇ ਵਿੱਚ ਬਹੁਤ ਮੁਸ਼ਕਲਾਂ ਕੱਟੀਆਂ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕੋਈ ਇਹੋ ਜਿਹਾ ਸਰਪੰਚ ਬਣਾਇਓ ਜਿਹੜਾ ਪਿੰਡ ਦਾ ਵਿਕਾਸ ਕਰੇ। ਉਸ ਤੋਂ ਬਾਅਦ ਫੇਰ 5 ਸਾਲ ਦੇ ਅਸੀਂ ਦੁੱਖ ਕੱਟੇ। ਹੁਣ ਸਾਡੀ ਸਰਕਾਰ ਆਈ ਹੈ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੰਮ ਕਰਕੇ ਦਿਖਾਵਾਂਗੇ ਤੇ ਸਾਰਾ ਪਿੰਡ ਦੇ ਵਿੱਚ ਵੀ ਏਕਾ ਰੱਖਾਂਗੇ, ਵੀ ਐ ਨਹੀਂ ਵੀ ਪਿੰਡ ਦੇ ਵਿੱਚ ਅਸੀਂ ਕੋਈ ਵਿਰੋਧਤਾ ਕਰੀਏ। ਬਾਕੀ ਅਸੀਂ ਇੱਕ ਟਰੀਟਮੈਂਟ ਪਲਾਂਟ ਜੋ ਕਿ ਗੰਦੇ ਪਾਣੀ ਦਾ ਵਿਕਾਸ ਕਰਨਾ, ਛੱਪੜਾਂ ਦੇ ਵਿੱਚ ਪਸ਼ੂਆਂ ਦਾ ਪਾਣੀ ਵੀ ਸਿੱਟ ਦਿੰਦੇ ਨੇ ਲੋਕ, ਉਹਨਾਂ ਨੂੰ ਆਪਣੇ ਆਪ ਤਾਂ ਸਮਝ ਨਹੀਂ ਆਉਂਦੀ। ਕਿੰਨੇ ਵਾਰੀ ਦੱਸ ਕੇ ਜਾਈਏ ਵੀ ਭਾਈ ਅਸੀਂ ਛੱਪੜ ਸਾਫ਼ ਕਰਦੇ ਹਾਂ, ਤੁਸੀਂ ਨਾਲੀਆਂ ਬੰਦ ਕਰ ਦਿਓ। ਇਹ ਸਾਰਿਆਂ ਨੂੰ ਆਪਣੇ ਆਪ ਹੀ ਚਾਹੀਦਾ ਹੁੰਦਾ ਵੀ ਆਪਦਾ ਸਫਾਈ ਕਰਾਉਣ। ਦੁਬਾਰਾ ਫਿਰ ਅਸੀਂ ਐਮਐਲਏ ਸਾਹਿਬ ਨੂੰ ਧੰਨਵਾਦ ਕਰਦੇ ਹਾਂ ਤੇ ਨਾਲ ਅਸੀਂ ਕਹਿੰਦੇ ਹਾਂ ਵੀ ਅਸੀਂ ਮੈਨੀਫੈਸਟੋ ਦੇਵਾਂਗੇ ਜੋ ਕਿ ਸਾਡੇ ਕੰਮਾਂ ਦਾ ਹੈ, ਸਾਨੂੰ ਕਰਵਾ ਕੇ ਦੇਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ।
ਸਤਿਕਾਰਯੋਗ ਆਪਣੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਪ੍ਰੀਤਮ ਸਿੰਘ ਜੀ ਕੋਟਭਾਈ ਤੇ ਚੇਅਰਮੈਨ ਸਾਹਿਬ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਹੈ। ਤੁਸੀਂ ਇਸ ਮਕਸਦ ਦੇ ਵਿੱਚ ਸਾਰੀਆਂ ਹੁਣ ਦੀਆਂ ਨਵੀਆਂ ਪੰਚਾਇਤਾਂ ਨੂੰ ਇਕੱਠਾ ਕਰਕੇ ਉਹਨਾਂ ਦਾ ਧੰਨਵਾਦ ਹੈ। ਮੇਰੇ ਵੱਲੋਂ ਇੱਕ ਛੋਟੀ ਜਿਹੀ ਬੇਨਤੀ ਹੈ, ਚਾਹੇ ਉਹ ਕਿਸੇ ਦੇ ਦਿਲ ਤੇ ਲੱਗੇ। ਅੱਜ ਆਪਾਂ ਜਿੱਤ ਕੇ ਇੱਥੇ ਬੈਠੇ ਆਂ, ਹਰ ਇੱਕ ਨੂੰ ਤਸੱਲੀ ਹੋਈ ਪਈ ਹੈ ਵੀ ਅਸੀਂ ਜਿੱਤ ਕੇ ਆਏ ਆਂ। 2 ਸਾਲ ਹੋ ਗਏ ਆਪਣੀ ਸਰਕਾਰ ਆਈ ਨੂੰ। ਸੱਚੀ ਗੱਲ ਦੱਸਿਓ, ਪਿੰਡਾਂ ਵਾਲਿਆਂ ਨੇ ਆਪਾਂ ਨੂੰ ਇਹ ਗੱਲ ਮੰਨੀ ਹੈ ਵੀ ਕਾਂਗਰਸ ਦੀ ਸਰਕਾਰ ਹੈਗੀ ਆ ਉੱਤੇ? ਉਹੀ ਤਰਲੇ ਮਿੰਨਤਾਂ, ਉਹੀ ਕਹੋ ਕਹਾੜੀ, ਕਿਸੇ ਨੂੰ ਕੋਈ ਪਤਾ ਨਹੀਂ ਵੀ ਉੱਤੇ ਕਾਂਗਰਸ ਦੀ ਸਰਕਾਰ ਹੈ। ਉਹੀ ਗੱਲਾਂ ਚੱਲੀ ਗਈਆਂ। ਕਾਰਨ ਕੀ ਹੈ ਪਤਾ ਨਹੀਂ। ਤਾਂ ਕੈਪਟਨ ਸਾਹਿਬ ਕਿਹੋ ਜੀ ਰਾਜਨੀਤੀ ਕਰੀ ਜਾਂਦੇ ਆ। ਆ ਸਾਡੇ ਐਮਐਲਏ ਦਰਵੇਸ਼ ਬੰਦੇ ਨੂੰ ਕੋਈ ਇਹੋ ਜਿਹਾ ਕਿਉਂ ਨਹੀਂ, ਕੋਈ ਚੇਅਰਮੈਨ ਹੀ ਲੈ ਲੈਣ, ਕੋਈ ਅਹੁਦਾ ਤਾਂ ਦੇਣ। ਪਿੰਡ ਵਾਲਿਆਂ ਨੂੰ ਐਂ ਤਾਂ ਪਤਾ ਲੱਗ ਜੇ ਵੀ ਅਕਾਲੀ ਦਲ ਹੁਣ ਪਿੰਡਾਂ ਦੇ ਵਿੱਚੋਂ ਖਤਮ ਹੋ ਚੁੱਕਿਆ ਹੈ।
ਪੰਚਾਇਤੀ ਚੋਣਾਂ ਦੇ ਵਿੱਚ ਜਿੱਤ ਕੇ ਆਏ ਬੜੇ ਸਤਿਕਾਰਯੋਗ ਸਰਪੰਚ, ਪੰਚ ਸਾਹਿਬਾਨ ਅਤੇ ਪੂਰੇ ਹਲਕੇ ਤੋਂ ਬੜੇ ਹੀ ਸਤਿਕਾਰਯੋਗ ਇਲਾਕਾ ਵਾਸੀਓ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਅਤੇ ਮਾਘੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਨਾਲ ਜਿਹੜੀਆਂ ਪੰਚਾਇਤਾਂ ਸਰਬਸੰਮਤੀ ਦੇ ਨਾਲ ਬਣੀਆਂ ਉਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ। ਜੋ ਭਾਈ ਇਲੈਕਸ਼ਨ ਲੜ ਕੇ ਜਿੱਤ ਕੇ ਆਏ ਹੋ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ। ਕਈ ਮੇਰੇ ਵੀਰ ਥੋੜੀ ਬਹੁਤੀ ਵੋਟਾਂ ਤੇ, ਕੋਈ 10 ਤੇ, 20 ਤੇ, 50 ਤੇ ਹਾਰ ਗਏ ਹੈ, ਮਹਿਸੂਸ ਨਾ ਕਰਿਓ। ਮੈਂ ਵੀ ਪਹਿਲੀ ਵਾਰ ਹਾਰਿਆ ਸੀ, ਦੂਜੀ ਵਾਰ ਜਿੱਤੇ ਹਾਂ ਤੇ ਹਾਰ ਨੂੰ ਚਲੋ ਹਾਸੇ ਸਿਰ ਹੱਸਦੇ ਹੋਏ ਆਪਾਂ ਸਵੀਕਾਰ ਕਰੀਏ। ਕੋਈ ਨਹੀਂ, ਮਾਲਕ ਕਿਰਪਾ ਕਰੂ, ਅੱਗੇ ਨੂੰ ਜਿੱਤ ਮਿਲੂ। ਪਰ ਮੈਂ ਤੁਹਾਨੂੰ ਭਾਵੇਂ ਹਾਰ ਗਏ ਹੋ ਤੇ ਜਿੱਤਾਂ ਦੇ ਬਰਾਬਰੀ ਰੱਖੂੰਗਾ, ਤੁਹਾਨੂੰ ਵੀ ਓਨੇ ਹੀ ਅਧਿਕਾਰ ਹੋਣਗੇ ਤਾਂ ਕਿ ਤੁਸੀਂ ਵੀ ਪਿੰਡ ਦਾ ਜਿਹੜਾ ਵਿਕਾਸ ਕਰ ਸਕੀਏ, ਪਿੰਡ ਦੇ ਜਿਹੜੇ ਕੰਮ ਕਰਾ ਸਕੀਏ।
ਭਾਵੇਂ ਹੁਣੇ ਹੀ ਹਜੇ ਇਲੈਕਸ਼ਨ ਹੋਏ ਨੇ, ਹੁਣੇ ਅਸੀਂ ਜਿੱਤ ਕੇ ਆਏ ਹਾਂ। 11 ਤਰੀਕ ਨੂੰ ਸਮੂਹ ਪੰਚਾਇਤਾਂ ਨੇ ਜਿਹੜੀ ਹੈ ਬਠਿੰਡਾ ਦੇ ਵਿੱਚ ਸਹੁੰ ਚੱਕਣੀ ਹੈ। ਸਹੁੰ ਚੁੱਕਣ ਤੋਂ ਬਾਅਦ ਹੀ ਸਹੀ ਅਸੀਂ ਪੰਚਾਇਤ ਜਾਂ ਪੰਚ ਜਾਂ ਸਰਪੰਚ ਬਣਾਂਗੇ। ਉਦੋਂ ਬਾਅਦ ਜਿਹੜੇ ਸਾਡੇ ਵਿਕਾਸ ਦੇ ਕੰਮ ਸ਼ੁਰੂ ਹੋਣੇ ਹੈ। ਪਰ ਅਸੀਂ ਕਈ ਵਾਰੀ ਝਾਕਦੇ ਰਹਿੰਦੇ ਹਾਂ ਵੀ ਗ੍ਰਾਂਟ ਆਊਗੀ ਫਿਰ ਗੱਲ ਬਣੂ। ਸਭ ਤੋਂ ਪਹਿਲਾਂ ਸਾਡਾ ਕੰਮ ਕੀ ਹੈ? ਕੁਝ ਕੰਮ ਤਾਂ ਸਾਨੂੰ ਆਪ ਨੂੰ ਦੀਂਹਦੇ ਹੁੰਦੇ ਜੀ, ਤੇ ਕੋਈ ਪੈਸਾ ਨਹੀਂ ਲੱਗਦਾ। ਜਿਵੇਂ ਹੁਣ ਤੁਸੀਂ 2 ਸਾਲ ਹੋ ਗਏ ਤਕਰੀਬਨ ਆਪਣੀ ਸਰਕਾਰ ਬਣੀ ਨੂੰ, ਆਪਣੇ ਹਲਕੇ ਦੇ ਵਿੱਚ ਹਜੇ ਤੱਕ ਕੋਈ ਇਹੋ ਜਿਹਾ ਕੋਈ ਕੇਸ ਨਹੀਂ ਹੋਇਆ ਹੋਣਾ, ਤੁਹਾਡੇ ਧਿਆਨ 'ਚ ਹੋਣਾ। ਦੋਨੇ ਬਲਾਕਾਂ ਦੇ ਤੁਸੀਂ ਬੈਠੇ ਹੋ, ਤਕਰੀਬਨ 4 ਆਪਣੇ ਜ਼ੋਨ ਹੈ, ਜ਼ਿਲ੍ਹਾ ਜ਼ੋਨ, ਹਰੇਕ ਜ਼ੋਨ ਤੋਂ ਕੋਈ ਨਾ ਕੋਈ ਪੰਚਾਇਤ ਆਈ ਹੋਈ ਹੈ। ਕਿਸੇ ਵੀ ਪੂਰੇ ਹਲਕੇ 'ਚ ਕੋਈ ਕਿਸੇ ਤੇ ਕੋਈ ਧੱਕਾ ਹੋਇਆ ਹੋਵੇ, ਕੋਈ ਪਰਚਾ ਹੋਇਆ ਹੋਵੇ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਸਮਝੌਤਾ ਕਰਾਇਆ ਜਾਵੇ। ਤੁਸੀਂ ਵੀ ਸ਼ੁਰੂਆਤ ਉੱਥੋਂ ਹੀ ਕਰਨੀ ਹੈ। ਸਭ ਤੋਂ ਜਿਹੜਾ ਪਹਿਲਾ ਸਾਡਾ ਕੰਮ ਹੈ ਉਹ ਪਿੰਡ ਦੀ ਸਾਫ਼ ਸਫਾਈ। ਜੇ ਅਸੀਂ ਲੱਗ ਜੀਏ, ਮੈਂ ਅਖਬਾਰ ਪੜ੍ਹਦਾ, ਕਈ ਸਾਡੀਆਂ ਭੈਣਾਂ ਸਰਪੰਚ ਬਣੀਆਂ ਨੇ, ਪੰਚ ਬਣੀਆਂ ਨੇ, ਅਖਬਾਰ 'ਚ ਨਿੱਤ ਫੋਟੋ ਆਉਂਦੀ ਹੈ। ਅਸੀਂ ਸਭ ਤੋਂ ਪਹਿਲਾਂ ਪਿੰਡ ਦੀ ਜਿਹੜੀ ਸਫਾਈ ਤੋਂ ਸ਼ੁਰੂ ਕੀਤਾ, ਉਹ 'ਤੇ ਕੋਈ ਗ੍ਰਾਂਟ ਦੀ ਲੋੜ ਨਹੀਂ ਹੁੰਦੀ। ਨਰੇਗਾ ਵਰਕਰ ਆਪਣੇ ਨਾਲ ਹੈ, ਅਸੀਂ ਨਾਲ ਲੱਗੀਏ, ਸਾਰਾ ਨਗਰ ਨਾਲ ਰੱਖ ਦੂਗਾ। ਅਸੀਂ ਆਪਦੇ ਪਿੰਡ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਤਾਂ ਉਹਦੀ ਸਫਾਈ ਦੀ ਮੁਹਿੰਮ ਵਿੱਢੀਏ, ਨਾਲ ਹਰਿਆ ਭਰਿਆ ਬਣਾਉਣ ਲਈ ਪਿੰਡ ਦੇ ਆਲੇ ਦੁਆਲੇ ਵੱਧ ਤੋਂ ਵੱਧ ਦਰਖਤ ਲਾਈਏ। ਪਿੰਡ ਤੋਂ ਜਿੰਨੀਆਂ ਵੀ ਸੜਕਾਂ ਤੁਹਾਡੀਆਂ ਨਿਕਲਦੀਆਂ, ਉਹ ਸੜਕਾਂ ਨੂੰ ਸੁੰਦਰ ਬਣਾਉਣ ਵਾਸਤੇ ਦਰਖਤਾਂ ਦੀ ਬੜੀ ਜ਼ਰੂਰਤ ਹੁੰਦੀ ਹੈ। ਔਰ ਗਰੀਬਾਂ ਲਈ ਰਾਸ਼ਨ ਮਿਲਣਾ ਵੀ ਬਹੁਤ ਜ਼ਰੂਰੀ ਹੈ, ਤੇ ਨਾਲ ਭਾਈ ਨਹਿਰੀ ਪਾਣੀ ਕਿਸਾਨਾਂ ਨੂੰ, ਸੜਕਾਂ ਦਾ, ਇਹ ਸਾਰਾ ਕੰਮ ਸਾਡੇ ਲਈ ਜ਼ਰੂਰੀ ਹੈ। 4-5 ਕੰਮ ਮੇਰੇ ਆਪਦੇ ਧਿਆਨ 'ਚ ਹੈ, ਪਰ ਤੁਸੀਂ ਆਪਦੇ ਪਿੰਡ ਦੀ ਸਮੱਸਿਆ ਦੱਸਣੀ ਹੈ। ਜੇ ਕੋਈ ਸੜਕ ਦਾ ਟੋਟਾ ਰਹਿੰਦਾ ਹੈ, ਕੋਈ ਕਿਲੋਮੀਟਰ, 2 ਕਿਲੋਮੀਟਰ, 5 ਕਿਲੋਮੀਟਰ, ਜਿੰਨੇ ਵੀ ਹੈਗੇ, ਉਹ ਤੁਸੀਂ ਲਿਸਟ ਬਣਾ ਕੇ ਦੇ ਦਿਓ ਜੇ ਵੀ ਸਾਡੇ ਪਿੰਡ ਦੀਆਂ ਆਹ ਸੜਕਾਂ ਰਿਪੇਅਰ ਵਾਲੀਆਂ ਰਹਿੰਦੀਆਂ, ਵੈਸੇ ਤਾਂ ਕੋਈ ਛੱਡੀ ਨਹੀਂ, ਤੇ ਆਹ ਨਵੀਂ ਬਣਨ ਵਾਲੀ ਹੈ, ਆਹ ਸਾਡੇ ਮੋਗੇ ਦਾ ਪਾਣੀ ਘੱਟ ਹੈ, ਆਹ ਸਾਡੀ ਟੇਲ ਤੇ ਪਾਣੀ ਨਹੀਂ ਆਉਂਦਾ, ਆਹ ਸਾਡੀ ਡਿਸਪੈਂਸਰੀ 'ਚ ਕਮੀ ਹੈ, ਸਾਡੇ ਸਕੂਲ 'ਚ ਕਮੀ ਹੈ। ਜੋ ਨਿੱਜੀ ਕੰਮ ਪੈਨਸ਼ਨ ਤੇ ਰਾਸ਼ਨ ਦੀ ਆ, ਹੋਰ ਤਾਂ ਕੋਈ ਨਿੱਜੀ ਕੰਮ ਹੈ ਨਹੀਂ। ਜਿਹੜੀਆਂ ਨੌਕਰੀਆਂ ਵਾਲੀ ਗੱਲਾਂ ਨਾ, ਜਿੰਨੀਆਂ ਕੁ ਮਿਲੀਆਂ ਹੁਣ ਤੱਕ, ਇੱਕ ਬੰਦਾ ਪੂਰੇ ਪੰਜਾਬ ਚੋਂ ਲਿਆਓ ਜਿਹੜਾ ਕਹਦੇ ਵੀ ਮੇਰੇ ਪੈਸੇ ਲੱਗੇ ਆ, ਜਾਂ ਇਹ ਕਹਦੇ ਮੈਨੂੰ ਸਿਫਾਰਸ਼ ਲਾਉਣੀ ਪਈ। ਮਹਾਰਾਜ ਦਾ ਜੋ ਸਿਸਟਮ ਹੈ ਕੈਪਟਨ ਸਾਹਿਬ ਦਾ, ਔਨ ਮੈਰਿਟ ਔਨ ਮੈਰਿਟ ਜਿਹੜਾ ਹੈ ਉਹਨਾਂ ਨੇ ਨੌਕਰੀਆਂ ਦਿੱਤੀਆਂ। ਪਿੱਛੇ ਜੇ ਤੁਸੀਂ ਸੁਣਿਆ ਹੋਣਾ 1,20,000 ਨੌਕਰੀ ਕੱਢਣੀ ਹੈ ਹੋਰ, ਇਹ ਬਹੁਤ ਵੱਡੀ ਗੱਲ ਹੈ। 1,20,000 ਨੌਕਰੀ ਜੇ ਆਪਾਂ ਦੇਖੀਏ ਤਾਂ ਮੇਰਾ ਹਲਕੇ ਦੇ ਵਿੱਚ ਜੇ ਆਪਾਂ ਨੂੰ 1000 ਕੁ ਵੀ ਇੱਕ ਹਲਕੇ ਨੂੰ ਆ ਜੇ, ਬੱਲੇ ਬੱਲੇ ਹੋ ਜਾਣੀ, 1000 ਨੌਕਰੀ ਵੀ ਆ ਜੇ। ਮੈਂ ਤਾਂ ਕਹਿੰਦਾ 100 ਹੀ ਮੁੰਡਾ ਨਵਾਂ ਲੱਗ ਜੇ, ਬੱਲੇ ਬੱਲੇ ਹੋ ਜਾਣ। ਕੋਸ਼ਿਸ਼ ਕਰਾਂਗੇ ਵੀ ਤੁਹਾਡੀਆਂ ਆਸਾਂ ਤੇ ਮੈਂ ਖਰਾ ਉਤਰਾਂ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਵੀ ਮਿਲੇ, ਤੁਹਾਡੇ ਕੰਮ ਵੀ ਹੋਣ, ਤੁਹਾਡੇ ਜਿਹੜੇ ਨਿੱਜੀ ਕੰਮ ਵੀ ਹੋਣ। ਜਦੋਂ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ ਤਾਂ ਹੀ ਗੱਲ ਬਣਨੀ ਹੈ, ਨਹੀਂ ਤਾਂ ਵਿਹਲਾ ਜਵਾਕ ਜਿਹੜਾ ਕੋਈ ਨਾ ਕੋਈ ਗਲਤ ਪਾਸੇ ਚਲਾ ਜਾਂਦਾ। ਅਸੀਂ ਕੋਸ਼ਿਸ਼ ਕਰਨੀ ਹੈ ਕਿ ਸਾਡਾ ਪਿੰਡ ਨਸ਼ਾ ਰਹਿਤ ਹੋਵੇ, ਸਾਡਾ ਪਿੰਡ ਹਲਕੇ ਦਾ ਸਭ ਤੋਂ ਸਾਫ਼ ਸੁਥਰਾ ਪਿੰਡ ਹੋਵੇ। ਇੱਕ ਜਿਹੜਾ ਖੇਡਾਂ ਵਾਲਾ ਕੰਮ ਆ ਨਾ, ਆਪਾਂ ਕਰਾਉਂਦੇ ਆ ਟੂਰਨਾਮੈਂਟ, ਤਾਂ ਮੇਰੇ ਹਰੇਕ ਪਿੰਡ ਹੀ ਕਰਾਉਂਦਾ ਹੈ, ਉਹਦੇ ਵਿੱਚ ਵੀ ਬਦਲਾਅ ਦੀ ਲੋੜ ਹੈ। ਅਸੀਂ ਟੂਰਨਾਮੈਂਟ ਕਰਾਉਂਦੇ ਆ ਦਿਖਾਵੇ ਦੇ ਤੌਰ ਤੇ ਵੀ ਸਾਡੇ ਪਿੰਡ ਬੜਾ ਵੱਡਾ ਇਕੱਠ ਹੋਵੇ, ਉਹ ਵੱਡੇ ਵੱਡੇ ਪਲੇਅਰ ਆਉਣ। ਮੈਂ ਕਿਹਾ ਡੇਟ ਡਿਸਾਈਡ ਹੋ ਗਈ ਨਾ ਕਿ ਆਪਣੀ ਟੂਰਨਾਮੈਂਟ ਦੀ ਨਹੀਂ ਹੋਈ ਨਥਾਣੇ ਦੀ ਹੈ? ਚਲੋ ਤੁਹਾਨੂੰ ਪਤਾ ਲੱਗ ਜਾਣਾ। ਇੱਥੇ ਆਪਣੇ ਜੋ ਪਾਠ ਦੀ ਲੜੀ ਚੱਲ ਰਹੀ ਨਥਾਣੇ ਆਸ਼ਰਮ 'ਚ, ਇਹਦੇ ਭੋਗ 29 ਨੂੰ ਪੈਣੇ, 29 ਨੂੰ ਭੋਗ ਪੈਣੇ ਆ। ਤੇ ਉਹਦੇ ਆਲੇ ਦੁਆਲੇ ਜੀ ਆਪਾਂ ਜੋ ਖੇਡਾਂ ਦੀ ਨਵੀਂ ਪਿਰਤ ਪਾਉਣੀ ਹੈ, ਨਸ਼ਾ ਰਹਿਤ ਖੇਡਾਂ, ਉਹਦੇ ਵਿੱਚ ਡੋਪ ਟੈਸਟ ਰੱਖਾਂਗੇ ਅਸੀਂ। ਤੁਸੀਂ ਆਪ ਦੇਖਿਓ, ਮੈਨੂੰ ਲੱਗਦਾ ਨਹੀਂ ਵੀ ਟੀਮਾਂ ਪੂਰੀਆਂ ਆਉਣਗੀਆਂ, ਪਰ ਜਿੰਨੀਆਂ ਕੁ ਆਉਣਗੀਆਂ ਉਹ ਜ਼ੋਰ ਦੇ ਦਮ ਤੇ ਲੜਨਗੀਆਂ। ਤੇ ਮੈਂ ਤੁਹਾਨੂੰ ਸਾਰੇ, ਤੁਸੀਂ ਬੜੇ ਸਿਆਣੇ ਹੋ, ਤੁਹਾਨੂੰ ਨਗਰ ਵਾਲਿਆਂ ਨੇ ਪਾਵਰ ਦਿੱਤੀ ਹੈ। ਅਸੀਂ ਇਹੀ ਪ੍ਰਣ ਕਰੀਏ ਵੀ ਜੇ ਜਵਾਕਾਂ ਨੂੰ, ਨਿਆਣਿਆਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨਾ ਤੇ ਨਸ਼ਾ ਰਹਿਤ ਹੀ ਟੂਰਨਾਮੈਂਟ ਕਰਾਈਏ। ਮੈਂ ਉਹਦੇ ਲਈ ਜੋ ਵੀ ਤੁਹਾਨੂੰ ਚਾਹੂੰਗਾ ਪ੍ਰੋਵਾਈਡ ਕਰਾਊਂਗਾ। ਡਾਕਟਰ ਇੱਥੇ ਆਪਾਂ ਰੱਖਾਂਗੇ, ਜੋ ਵੀ ਡਾਕਟਰ ਦੀ ਲੋੜ ਹੈ ਮੈਂ ਪ੍ਰੋਵਾਈਡ ਕਰਾ ਦਿਆ ਕਰੂੰ ਤੁਹਾਨੂੰ। ਤੇ ਅਸੀਂ ਉਸ ਪਾਸੇ ਜਾਈਏ ਜਿੱਥੋਂ ਜਵਾਕ ਕਹਿਣ ਯਾਰ ਹੁਣ ਦੇਖੋ ਟੂਰਨਾਮੈਂਟ ਤੇ ਟੂਰਨਾਮੈਂਟ ਦਾ ਕਰਾਉਣਾ ਹਰੇਕ ਚਾਹੁੰਦਾ ਹੈ। ਕੋਈ ਵੀ ਪਿੰਡ ਜਿਹਦੇ ਮਰਜ਼ੀ ਗੱਲ ਕਰੋ ਸਾਡੇ ਕਰਾ ਦਿਓ, ਪਰ ਐਂ ਕਹਿਣਗੇ ਸਾਡੇ ਵਾਲੇ ਪਾਸੇ ਨਾ ਕਰਾਇਓ, ਦੂਜੇ ਪਾਸੇ ਕਰਾਇਓ। ਕਿਉਂ? ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਜਿਹੜੇ ਓਪਨ ਦੇ ਪਲੇਅਰ ਹੁੰਦੇ ਆ ਨਾ, ਇਹ ਮੋਟਰਾਂ ਭਾਲਦੇ ਆ ਵੀ ਕਿਲੋਮੀਟਰ ਤੇ ਮੋਟਰ ਕਿਹੜੀ ਹੈ। ਦੇਖਿਆ ਨਾ, ਕਿਲੋਮੀਟਰ 2-2 ਕਿਲੋਮੀਟਰ ਤੁਰੇ ਫਿਰਦੇ ਆ, ਤੋ ਸਾਲ ਭਰ ਖੇਤਾਂ ਵਾਲੇ ਸੂਈਆਂ ਇਕੱਠੀਆਂ ਕਰਦੇ ਰਹਿੰਦੇ ਵੀ ਇਹੋ ਜਿਹਾ ਨਾ ਹੋਵੇ ਕੁਛ ਜਿਹੜਾ ਘਿਓ ਦੁੱਧ ਇਹ ਜਿਹੀਆਂ ਜਿਹੜੀਆਂ ਖੁਰਾਕਾਂ ਹੈਗੀਆਂ ਉਹ ਉਹਨਾਂ ਨੂੰ ਖਵਾਉਣ ਦੀ ਆਦਤ ਪਾਈਏ, ਉਹਨਾਂ ਨੂੰ ਹਜ਼ਮ ਹੀ ਤਾਂ ਆਉਣ ਲੱਗੂਗਾ ਜੇ ਆਪਾਂ ਪਿਰਤ ਉਹੀ ਜਿਹੀ ਪਾਵਾਂ। ਤੇ ਮੇਰੀ ਇਹੀ ਕੋਸ਼ਿਸ਼ ਹੈ, ਇਹੀ ਅਪੀਲ ਹੈ ਸਾਰਿਆਂ ਨੂੰ। ਚਲੋ ਵਧੀਆ, ਰੱਬ ਨੇ ਕਿਰਪਾ ਕੀਤੀ ਤੁਹਾਡੇ ਤੇ, ਤੁਸੀਂ ਸਾਰੇ ਜਿੱਤ ਕੇ ਆਏ ਹੋ। ਅਸੀਂ ਆਪਣੇ ਪਿੰਡ ਨੂੰ ਇਹ ਪ੍ਰਣ ਕਰੀਏ ਨਸ਼ਾ ਰਹਿਤ, ਆਪਣੇ ਹਲਕੇ ਦਾ ਸਭ ਤੋਂ ਸੁੰਦਰ, ਜੇ ਹਲਕੇ ਦਾ ਸੁੰਦਰ ਬਣਾਵਾਂਗੇ ਤਾਂ ਪੰਜਾਬ ਤੋਂ ਸੁੰਦਰ ਆਵਾਂਗੇ, ਪੰਜਾਬ ਤੋਂ ਸੁੰਦਰ ਆਵਾਂਗੇ ਤਾਂ ਦੇਸ਼ ਤੋਂ ਸੁੰਦਰ ਆਵਾਂਗੇ। ਪੰਜਾਬ ਮੁਲਕ ਦਾ ਉਹ ਰਾਜ ਹੈ ਜਿਹੜਾ ਬਾਕੀ ਰਾਜਾਂ ਤੋਂ ਸਾਫ਼ ਸੁਥਰਾ ਹੈ, ਸੋਹਣਾ ਹੈ, ਰੱਬ ਨੇ ਕਿਰਪਾ ਕੀਤੀ ਹੈ। ਅਸੀਂ ਆਪਣੇ ਆਪ ਨੂੰ ਹੋਰ ਸੁੰਦਰ ਬਣਾਉਣਾ, ਆਪਣੇ ਪਿੰਡ ਨੂੰ ਹੋਰ ਸੁੰਦਰ ਬਣਾਉਣਾ, ਨਸ਼ਾ ਰਹਿਤ ਕਰੀਏ, ਪਿੰਡ ਨੂੰ ਸੋਹਣਾ ਬਣਾਈਏ, ਪਿੰਡ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਤਰੁੱਟੀਆਂ ਨੂੰ ਦੂਰ ਕਰੀਏ। ਲੋਕਾਂ ਨੇ ਜੋ ਸਾਨੂੰ ਤਾਕਤ ਬਖਸ਼ੀ ਹੈ, ਉਹ ਤਾਕਤ ਦੇ ਨਾਲ ਅਸੀਂ ਲੋਕਾਂ ਦਾ ਵਿਕਾਸ ਕਰੀਏ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਇਹੀ ਆਸ ਕਰਦਾ ਹਾਂ ਕਿ ਤੁਸੀਂ ਤੁਹਾਨੂੰ ਜੋ ਜ਼ਿੰਮੇਵਾਰੀ ਲੋਕਾਂ ਨੇ ਸੌਂਪੀ ਹੈ ਉਹ ਤੇ ਪੂਰੇ ਉਤਰੋਗੇ। ਮੈਂ ਤੁਹਾਡੇ ਨਾਲ ਹੈ। ਅੱਜ ਤੋਂ ਹੀ ਤੁਸੀਂ ਆਪਣਾ ਕੰਮ ਧੰਦਾ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਪ੍ਰੋਗਰਾਮ ਰੱਖਿਆ ਸੀ, ਇਹ ਪੂਰੇ ਹਲਕੇ ਦੇ ਜਿਹੜੀਆਂ ਪੰਚਾਇਤਾਂ ਨਵੀਆਂ ਜਿੱਤ ਕੇ ਆਈਆਂ ਉਹਨਾਂ ਨਾਲ ਮੁਲਾਕਾਤ ਦਾ ਪ੍ਰੋਗਰਾਮ ਸੀ। ਨਾਲ ਅਸੀਂ ਪੂਰੀਆਂ ਪੰਚਾਇਤਾਂ ਨੂੰ ਚਾਹ ਪਾਰਟੀ ਦੇ ਰੂਪ ਦੇ ਵਿੱਚ ਉਹਨਾਂ ਨੂੰ ਇੱਕ ਛੋਟੀ ਜਿਹੀ ਪਾਰਟੀ ਦਿੱਤੀ ਹੈ। ਅੱਜ ਤੋਂ ਅਸੀਂ ਕੰਮਾਂ ਦੀ ਸ਼ੁਰੂਆਤ ਕੀਤੀ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸਾਰਿਆਂ ਨੂੰ ਬੁਲਾਇਆ ਸੀ ਤੇ ਜੋ ਪੂਰਾ ਸਫਲ ਰਿਹਾ।
ਕਿੰਨੀਆਂ ਹਲਕੇ ਦੇ ਵਿੱਚ ਪੰਚਾਇਤਾਂ ਕਾਂਗਰਸ ਪਾਰਟੀ ਨਾਲ ਕਾਂਗਰਸ ਪੱਖੀ ਬਣੀਆਂ?
ਦੇਖੋ, ਮੈਨੂੰ ਤਾਂ ਪੂਰਾ ਹਲਕਾ ਹੀ ਆਪਦਾ ਪੱਖੀ ਲੱਗਦਾ ਹੈ। ਜਦੋਂ ਕੋਈ ਨਜ਼ਰ ਆਈ ਵੀ ਆਹ ਪੰਚਾਇਤ ਸਾਡੀ ਨਹੀਂ ਹੈ, ਉਦੋਂ ਤੁਹਾਨੂੰ ਦੱਸਾਂਗੇ। ਪਰ ਅੱਜ ਦਾ ਮੈਨੂੰ ਲੱਗਦਾ ਹੈ ਵੀ ਕੋਈ ਪੰਚਾਇਤ ਐਸੀ ਨਹੀਂ ਹੈ ਜਿਹੜੀ ਸਾਡੇ ਨਾਲ ਸਹਿਮਤ ਨਾ ਹੋਵੇ।
ਪਿਛਲੀਆਂ ਸਰਕਾਰਾਂ ਵਾਂਗੂ ਵੀ ਕਾਂਗਰਸ ਜਾਂ ਤੁਸੀਂ ਐਮਐਲਏ ਹਲਕਾ ਭੁੱਚੋ ਵੀ ਦੇਖ ਦੇਖ ਕੇ ਟਿੱਕੇ ਕੱਢੋਗੇ ਵੀ ਆ ਕਾਂਗਰਸ ਪੱਖੀ ਪੰਚਾਇਤ ਹੈ ਨਹੀਂ, ਇਹਨੂੰ ਗ੍ਰਾਂਟ ਘੱਟ ਦੇਣੀ ਹੈ ਜਾਂ ਇਹਨੂੰ ਵੱਧ ਦੇਣੀ ਹੈ?
ਦੇਖੋ, ਹੁਣ ਤੱਕ ਜੇ ਕੋਈ ਇਹੋ ਜਿਹੀ ਗੱਲ ਤੁਹਾਡੇ ਸਮਝ 'ਚ ਆਈ ਹੈ ਤਾਂ ਤੁਸੀਂ ਅੱਗੇ ਵੀ ਆਸ ਰੱਖਦੇ ਹੋ। ਹਜੇ ਤੱਕ ਤਾਂ ਮੈਂ ਇਹੋ ਜਿਹਾ ਕੁਝ ਸੋਚਿਆ ਨਹੀਂ। ਮੇਰੀ ਨਜ਼ਰ ਦੇ ਵਿੱਚ ਪੂਰੇ ਹਲਕੇ ਦੀ ਜ਼ਿੰਮੇਵਾਰੀ ਮੈਨੂੰ ਹਲਕੇ ਨੇ ਦਿੱਤੀ ਹੈ। ਮੈਂ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਹਰੇਕ ਪਿੰਡ ਨੂੰ, ਹਰ ਪੰਚਾਇਤ ਨੂੰ ਜੋ ਉਹ ਪਿੰਡ ਦੇ ਵਿੱਚ ਵਿਕਾਸ ਦੀ ਲੋੜ ਹੈ ਉਹ ਕਰੂੰਗਾ ਬਿਨਾਂ ਦਰਿਆ।
ਹਲਕੇ ਦੀਆਂ ਪੰਚਾਇਤਾਂ ਨੂੰ ਕੀ ਸੰਦੇਸ਼, ਮੈਸੇਜ ਦੇਣਾ ਚਾਹੋਗੇ?
ਅੱਜ ਦਾ ਜਿਹੜਾ ਮੇਨ ਮੈਸੇਜ ਸੀ, ਸਾਰੀਆਂ ਪੰਚਾਇਤਾਂ ਨੂੰ ਇਹੀ ਕਿਹਾ ਵੀ ਅਸੀਂ ਆਪਦੇ ਪਿੰਡ ਨੂੰ ਸੋਹਣਾ ਬਣਾਉਣਾ ਔਰ ਪਿੰਡ ਨੂੰ ਤੁਸੀਂ ਨਸ਼ਾ ਮੁਕਤ ਬਣਾਓ, ਖੇਡਾਂ ਵਾਲੇ ਨੌਜਵਾਨਾਂ ਨੂੰ ਲੈ ਕੇ ਜਾਓ, ਜਿਹੜੀਆਂ ਗੇਮਾਂ ਵੀ ਕਰਾਉਣੀਆਂ ਉਹਦੇ ਵਿੱਚ ਸਪੈਸ਼ਲ ਅਸੀਂ ਕੋਸ਼ਿਸ਼ ਕਰਾਂਗੇ ਵੀ ਡੋਪ ਟੈਸਟ ਨਾਲ ਕਰਾ ਕੇ ਤੇ ਬਿਲਕੁਲ ਹੀ ਨਸ਼ਾ ਰਹਿਤ ਖੇਡਾਂ ਕਰਾਈਏ। ਇਹੀ ਅੱਜ ਸੰਦੇਸ਼ ਸੀਗਾ ਪੂਰੀ ਪੰਚਾਇਤ।
ਪਾਰਟੀ ਵੱਲੋਂ ਅਜਿਹਾ ਵੀ ਏਜੰਡਾ ਜੀ ਵੀ ਇਹਨਾਂ ਦੇ ਜ਼ਰੀਏ ਲੋਕ ਸਭਾ ਚੋਣਾਂ ਦਾ ਆਗਾਜ਼?
ਦੇਖੋ, ਗੱਲ ਇਹ ਹੈ, ਸਾਡਾ ਜਿਹੜਾ ਜਰੀਆ ਉਹ ਤਾਂ ਪੇਂਡੂ ਹੀ ਹੈ ਨਾ, ਸਿੱਧੇ ਵੋਟਰ ਹੀ ਹੈ। ਹੁਣ ਉਹਦੇ ਵਿੱਚ ਪੰਚਾਇਤ ਵੀ ਇੱਕ ਅਹਿਮ ਅੰਗ ਹੈ। ਜਿਹੜੇ ਪੰਚਾਇਤ ਮੈਂਬਰ ਹੈ, ਸਰਪੰਚ ਹੈ, ਐਮਸੀ ਹੈ ਸਾਡੇ, ਇਹ ਜ਼ਰੀਆ ਤੇ ਇਹੀ ਹੁੰਦਾ, ਇਹਨਾਂ ਦੇ ਰਾਹੀਂ ਸਾਰਾ ਕੁਝ ਪੂਰਾ ਰਾਬਤਾ। ਦੇਖੋ, ਡਾਇਰੈਕਟਲੀ ਤਾਂ ਮਿਲਿਆ ਨਹੀਂ ਜਾਂਦਾ, ਇਹੀ ਲੋਕਾਂ ਦੇ ਨਾਲ ਡਾਇਰੈਕਟ ਜਿਹੜੇ ਕੰਮ ਧੰਦੇ ਕਰਨਗੇ, ਵਿਕਾਸ ਹੋਊਗਾ ਤਾਂ ਲੋਕ ਨਾਲ ਜੁੜਨਗੇ।
11 ਤਰੀਕ ਨੂੰ।
ਇਹ ਸਰ ਵੀ ਜਿਹੜੀਆਂ ਕੁਝ ਗ੍ਰਾਂਟਾਂ ਦੀ ਕਮੀ ਆ ਰਹੀ ਹੈ, ਵੀ ਉਹ ਕਹਿ ਰਹੇ ਨੇ ਵੀ ਗ੍ਰਾਂਟਾਂ 'ਚ ਹਜੇ ਸਰਕਾਰ ਨੇ ਰਿਲੀਜ਼ ਨਹੀਂ ਕੀਤੀਆਂ, ਅੱਗੇ ਤੋਂ ਇਹ ਜਾਰੀ ਰਹੂਗਾ ਕਿ ਅੱਗੇ ਤੋਂ ਗ੍ਰਾਂਟਾਂ ਦੀ?
ਦੇਖੋ ਜਿਹੜੀ ਇੱਕ ਗੱਲ ਹੈ, ਹੁਣ ਮੇਰੇ ਹਲਕੇ ਦੀ ਮੈਂ ਗੱਲ ਕਰ ਸਕਦਾ, ਮੈਨੂੰ ਲੱਗਦਾ ਮੇਰੇ ਹਲਕੇ ਦੇ ਵਿੱਚ ਤਕਰੀਬਨ ਹੁਣ ਤੱਕ ਜਦੋਂ ਦਾ ਮੈਂ MLA ਬਣਿਆ, ਮੈਨੂੰ ਲੱਗਦਾ 100 ਕਰੋੜ ਦੇ ਲਵੇ ਪੈਸਾ ਆ ਚੁੱਕਿਆ ਹੈ, ਜਿਹਦੇ ਵਿੱਚੋਂ ਅੱਧੋਂ ਜ਼ਿਆਦਾ ਲੱਗ ਵੀ ਚੁੱਕਿਆ।
ਹਲਕੇ ਦੀ ਗੱਲ ਹੀ ਕਰਦੇ ਹਾਂ, ਹਲਕਾ ਪੁੱਛੋ
ਅੱਧੋਂ ਜ਼ਿਆਦਾ ਜਿਵੇਂ ਸੜਕਾਂ ਹੋ ਗਈਆਂ ਤੇ ਫਿਰ ਤੁਹਾਡਾ ਇਹ ਬਿਜਲੀ ਡਿਪਾਰਟਮੈਂਟ ਦੇ ਰਾਹੀਂ ਜਿਹੜੀਆਂ ਤਾਰਾਂ ਤੂਰਾਂ ਚੇਂਜ ਕੀਤੀਆਂ, ਫਿਰ ਤੁਸੀਂ ਖੰਭੇ ਖੁੰਭੇ ਚੇਂਜ ਕੀਤੇ, ਜਿਹੜੇ ਕੋਈ ਇਹੋ ਜਿਹੇ ਵੱਡੇ ਮੇਜਰ ਕੰਮ ਸੀ ਜਿਨ੍ਹਾਂ ਦੀ ਜ਼ਰੂਰਤ ਸੀ ਚੇਂਜ ਕਰਨ ਦਾ, ਉਹ ਅਸੀਂ ਬਣਾ ਲਿਆ ਪੂਰਾ, ਰਿਪੇਅਰ ਹੋ ਗਈਆਂ, ਕਈ ਸੜਕਾਂ ਨਵੀਆਂ ਪਾਸ ਹੋ ਗਈਆਂ।
ਕਿਹੜੀ?
ਉਹ ਤਕਰੀਬਨ ਮੈਨੂੰ ਲੱਗਦਾ ਵੀ ਜਿਹੜਾ ਫੰਡ ਹੁਣ ਤੱਕ ਆ ਗਿਆ, ਹਜੇ ਤੱਕ ਮੈਨੂੰ ਤਾਂ ਨਹੀਂ ਲੱਗਦਾ ਪਿੱਛੇ ਕਿਤੇ ਆਇਆ ਹੋਣਾ। ਹਜੇ ਵੀ ਜੇ ਫੰਡਾਂ ਦੀ ਕਮੀ ਹੈ, ਜਿਹੜੀ ਡਾਇਰੈਕਟ ਤੁਸੀਂ ਪੰਚਾਇਤ ਦੀ ਗੱਲ ਕਰ ਰਹੇ ਹੋ, ਪੰਚਾਇਤਾਂ ਨੂੰ ਮੈਂ ਅੱਜ ਕਹਿ ਤਾ ਵੀ ਤੁਹਾਡੇ ਪਿੰਡ ਦੀ ਜ਼ਰੂਰਤ ਕਿਸ ਚੀਜ਼ ਦੀ ਹੈ, ਜੋ ਤੁਹਾਨੂੰ ਚਾਹੀਦਾ ਤੁਸੀਂ ਮੈਨੂੰ ਲਿਖ ਕੇ ਭੇਜੋ ਤੇ ਆਪਾਂ ਬਹੁਤ ਜਲਦ ਤੁਹਾਡੇ ਪਿੰਡ ਦੇ ਜਿੰਨੇ ਵੀ ਵਿਕਾਸ ਦੇ ਕੰਮ ਹੋਣਗੇ ਉਹਨੂੰ ਪੂਰਾ ਕਰਾਂਗੇ, ਕੋਈ ਕੰਮ ਬਾਕੀ ਨਹੀਂ ਛੱਡਣਾ।
ਬਸ ਲਾਸਟ ਦੇ ਵਿੱਚ ਪਿਛਲੀ ਅਕਾਲੀ ਭਾਜਪਾ ਸਰਕਾਰ ਨੇ ਵੀ ਵਿਕਾਸ ਦੇ ਵੱਡੇ ਦਾਅਵੇ ਕੀਤੇ ਸੀ।
ਦੇਖੋ, ਮੈਂ ਦਾਅਵਾ ਕੋਈ ਨਹੀਂ ਕਰਦਾ, ਜੇ ਕੰਮ ਤੁਹਾਨੂੰ ਨਜ਼ਰ ਆਇਆ ਤਾਂ ਤੁਸੀਂ ਕਹਿ ਦਿਓ ਵੀ ਬਹੁਤ ਕੰਮ ਹੋਇਆ। ਇਹ ਮੈਂ ਮੀਡੀਆ ਨੂੰ ਬੇਨਤੀ ਕਰਦਾ ਵੀ ਤੁਸੀਂ ਕਰਿਓ ਜੇ ਵੀ ਕੰਮ ਬਹੁਤ ਹੋਇਆ, ਜੇ ਨਜ਼ਰ ਨਾ ਆਇਆ ਜ਼ਰੂਰ ਮੇਰਾ ਤਵਾ ਲਾ ਦਿਓ ਜੀ। ਮਿਹਰਬਾਨੀ, ਧੰਨਵਾਦ ਜੀ। ਠੀਕ ਹੈ।